ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਅੱਜ ਦੇ ਸਲੋਕ ਵਿੱਚ ਸਾਨੂੰ ਸਮਝਾ ਰਹੇ ਆ, ਬਿਖਿਅਨ ਸਿਉ ਕਾਹੇ ਰਚਿਓ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਭਲਿਆ ਤੂੰ ਵਿਸ਼ੇ ਵਿਕਾਰਾਂ ਵਿੱਚ ਹਰ ਰੋਜ਼ ਮਸਤ ਰਹਿੰਦਾ ਆ। ਨਿਮਖ ਨਾ ਹੋਏ ਉਦਾਸ, ਅੱਖ ਝਮੱਕਣ ਜਿੰਨੇ ਸਮੇਂ ਵਾਸਤੇ ਵੀ ਤੂੰ ਵਿਸ਼ਿਆਂ ਤੋਂ ਆਪਣਾ ਚਿੱਤ ਨਹੀਂ ਹਟਾਉਂਦਾ। ਕਹੋ ਨਾਨਕ ਭਜ ਹਰ ਮਨਾ, ਓਏ ਭਲਿਆ ਤੈਨੂੰ ਜੇ ਪ੍ਰਮਾਤਮਾ ਨੇ ਸਰੀਰ ਦਿੱਤਾ, ਪ੍ਰਮਾਤਮਾ ਦਾ ਭਜਨ ਕਰਿਆ ਕਰ, ਵਾਹਿਗੁਰੂ ਨੂੰ ਯਾਦ ਕਰਿਆ ਕਰ। ਜੇ ਪ੍ਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਫਿਰ ਮਹਾਰਾਜ ਕਹਿੰਦੇ ਤੂੰ ਜਮਾਂ ਦੀ ਫਾਹੀ ਵਿੱਚ ਪੈ ਜਾਏਗਾ। ਜੇ ਭਜਨ ਕਰੇਗਾ, ਨਾਮ ਜਪੇਗਾ, ਪਰੈ ਨਾ ਜਮ ਕੀ ਫਾਸ, ਫਿਰ ਜਮਾਂ ਦੀ ਫਾਹੀ ਤੇਰੇ ਗਲ ਵਿੱਚ ਨਹੀਂ ਪਵੇਗੀ।